ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਕੋਲੋਂ ਹਮੇਸ਼ਾ ਇਹੀ ਅਰਦਾਸ ਕਰੀਂਦੀ ਹੈ, ਦਾਤਾ ਸਰਬੱਤ ਦਾ ਭਲਾ ਕਰੀ, ਸਾਰਿਆਂ ਨੂੰ ਤੰਦਰੁਸਤੀਆਂ ਦੇਈਂ, ਮੂੰਹੋਂ ਮੰਗੀਆਂ ਮੁਰਾਦਾਂ ਦੇਵੇ, ਵਾਹਿਗੁਰੂ ਸਭ ਨੂੰ ਖੁਸ਼ੀਆਂ ਦੇਵੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਸਾਰੀ ਨੂੰ ਸੁਣ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਸੋ ਮਾਣੋ ਆਨੰਦ ਫਿਰ ਅੱਜ ਦੀ ਬਾਤ ਦਾ। ਇੱਕ ਸੇਠ ਸੀ, ਉਹਦੇ ਪਿਓ ਦਾਦਿਆਂ ਤੋਂ ਲੈ ਕੇ ਪੜਦਾਦਿਆਂ ਤੋਂ ਲੈ ਕੇ ਉਹਦੇ ਘਰੇ ਅਮੀਰੀ ਚੱਲੀ ਆਉਂਦੀ ਸੀ। ਮੰਨ ਲਓ ਵੀ ਇੱਕ ਰਾਜੇ ਵਾਲੇ ਠਾਠ ਬਾਠ ਸੀ ਉਹਦੇ ਘਰੇ। ਤਾਂ ਦੋ ਚਾਰ ਘਰ ਛੱਡ ਕੇ ਚੋਰੀ ਹੋ ਗਈ ਇੱਕ ਦਿਨ ਕਿਸੇ ਦੇ। ਤਾਂ ਜਦੋਂ ਸਵੇਰ ਨੂੰ ਉੱਠੇ ਤਾਂ ਉਹਦੇ ਘਰੇ ਇਕੱਠ ਹੋ ਗਿਆ, ਸਾਰੇ ਗਏ ਤਾਂ ਇਹ ਉਹ ਸੇਠ ਵੀ ਵਗ ਗਿਆ। ਤਾਂ ਉੱਥੇ ਜਾ ਕੇ ਕਹਿਣ ਲੱਗਿਆ, ਕਹਿੰਦਾ ਤੁਸੀਂ ਆਪਦੇ ਘਰ ਦਾ ਭੇਤ ਦੇ ਦਿੰਦੇ ਹੋ ਤਾਂ ਤੁਹਾਡੇ ਚੋਰੀਆਂ ਹੁੰਦੀਆਂ ਨੇ। ਸਾਨੂੰ ਦੇਖੋ, ਕਹਿੰਦਾ ਮੇਰੇ ਦਾਦੇ ਪੜਦਾਦੇ ਤੋਂ ਲਾ ਕੇ, ਕਹਿੰਦਾ ਮਜਾਲ ਕੀ ਹੈ ਚੋਰ ਸਾਡੇ ਘਰੇ ਵੜ ਵੀ ਜਾਵੇ, ਕੋਈ ਕੌਲੀ ਵੀ ਲੈ ਜੇ ਚੋਰੀ ਕਰਕੇ। ਚੋਰਾਂ ਦੀ ਹਿੰਮਤ ਨਹੀਂ ਹੈ, ਕਹਿੰਦਾ ਵੀ ਸਾਡੇ ਘਰੇ ਆ ਕੇ ਕੋਈ ਕੌਲੀ ਵੀ ਚੱਕ ਲੇ। ਉੱਤੋਂ ਕਹਿੰਦਾ ਕੋਈ ਕੁੱਤਾ ਨਹੀਂ ਰੱਖਦੇ, ਅਸੀਂ ਤਾਂ ਸ਼ੇਰਾਂ ਵਰਗੇ ਦੋ ਕੁੱਤੇ ਰੱਖੇ ਹੋਏ ਨੇ। ਇੰਨੇ ਸਾਲਾਂ 'ਚ ਕਹਿੰਦਾ ਸਾਡੇ ਨਹੀਂ ਕਦੇ ਚੋਰੀ ਹੋਈ। ਤੁਸੀਂ ਘਰ ਦੀਆਂ ਗੱਲਾਂ ਦੱਸ ਦਿੰਦੇ ਹੋ ਇੱਕ ਦੂਜੇ ਨੂੰ, ਉਹ ਗਾਹਾਂ ਚੋਰਾਂ ਥਾਈਂ ਪਹੁੰਚ ਜਾਂਦੀ ਹੈ ਗੱਲ, ਉਹ ਚੋਰੀ ਕਰ ਲੈਂਦੇ ਨੇ। ਭਾਈ ਇੱਕ ਚੋਰ ਖੜ੍ਹਾ ਤੀ ਵਿੱਚ। ਤਾਂ ਜਦੋਂ ਉਹਨੇ ਇਹ ਕਹੀ ਸੇਠ ਨੇ ਗੱਲ, ਚੋਰ ਦੇ ਤਾਂ ਹਿੱਕ 'ਚ ਵੱਜੀ ਜਾ ਕੇ ਗੋਲੀ ਵਾਂਗੂ। ਕਹਿਣ ਲੱਗਿਆ, ਉੱਥੋਂ ਵਗ ਗਿਆ। ਗਿਆ ਜਾ ਕੇ ਆਪਦੇ ਗੁਰਭਾਈਆਂ ਲਵੇ ਗਿਆ, ਜਿਹੜੇ ਨਾਲ ਦਾ ਟੋਲਾ ਸੀ, ਪੰਜ ਚੋਰਾਂ ਦਾ ਗਰੋਹ ਸੀ ਉਹ। ਇਕੱਠੇ ਕਰੇ ਪੰਜਾਂ ਨੇ, ਇਕੱਠੇ ਹੋ ਕੇ ਉਹਨਾਂ ਨੂੰ ਕਹਿਣ ਲੱਗਿਆ, ਕਹਿੰਦਾ ਵੀ ਫਲਾਨੇ ਸੇਠ ਦੇ ਡਾਕਾ ਮਾਰਨਾ ਹੁਣ ਆਪਾਂ, ਵੀ ਉਹਨੇ ਅੱਜ ਆਪਣੀ ਪੂਰੀ ਬੇਇੱਜ਼ਤੀ ਕਰੀ ਆ ਇੰਨੇ ਲੋਕਾਂ 'ਚ। ਕਹਿੰਦਾ ਕਹਿੰਦਾ ਵੀ ਮਜਾਲ ਕੀ ਹੈ ਚੋਰਾਂ ਦੀ ਸਾਡੇ ਘਰੋਂ ਕਦੇ ਕੌਲੀ ਵੀ ਖਿਸਕ ਜੇ। ਤਾਂ ਉਹਨੇ ਸੋਚ ਸੋਚ ਕੇ ਉਹ ਕਹਿਣ ਲੱਗੇ ਵੀ ਆਪਾਂ ਬੰਦੇ ਥੋੜ੍ਹੇ ਹਾਂ, ਦੋ ਚਾਰ ਹੋਰ ਹੋਣ ਨਾਲ, ਉੱਥੋਂ ਤਾਂ ਮਾਲ ਵੀ ਬਾਹਲਾ ਮਿਲੂ ਉਹਦੇ ਘਰੋਂ ਤਾਂ। ਤਾਂ ਭਾਈ ਚੋਰਾਂ ਦੇ ਚੋਰ ਮੁਲਾਜ਼ਿਆਂ ਫਿਰ ਹੁੰਦੇ ਨੇ ਉਹੋ ਜਿਹੇ ਮਿੱਤਰ। ਇੱਕ ਟੋਲਾ ਹੋਰ ਨਾਲ ਜੋੜ ਲਿਆ, ਉਹ ਚਾਰ ਬੰਦੇ ਸੀ, ਇਹ ਪੰਜ ਸੀ, ਨੌ ਜਾਣੇ ਹੋ ਗਏ। ਤਾਂ ਪਹਿਲਾਂ ਤਾਂ ਉਹ ਗਿਆ ਕਰੰਗਾ ਰੋੜੀ 'ਚ, ਜਿੱਥੇ ਡੰਗਰ ਪਸ਼ੂ ਮਰੇ ਹੋਏ ਜਾ ਕੇ ਸੁੱਟਦੇ ਨੇ। ਉੱਥੇ ਭਾਈ ਉਹਨੇ ਬਲਦਾਂ ਦੇ ਸਿੰਗ ਭਾਲੇ। ਬਲਦ ਦਾ ਸਿੰਗ ਥੋੜ੍ਹਾ ਜਿਹਾ ਵੱਡਾ ਹੁੰਦਾ, ਨਾਲੇ ਉਹ ਐਂ ਮੁੜਿਆ ਜਿਹਾ ਹੁੰਦਾ ਥੋੜ੍ਹਾ ਜਿਹਾ ਨਾ, ਐਂ ਐਂ ਮੁੜੇ ਜਿਹੇ ਹੋਏ ਹੁੰਦੇ ਨੇ ਸਿੰਗ। ਤਾਂ ਉਹਨੇ ਦੋ ਸਿੰਗ ਲੰਬੇ ਲੰਬੇ ਲੱਭ ਲਏ, ਲਿਆਇਆ। ਘਰੇ ਲਿਆ ਕੇ ਉਹਨੇ ਚੂਰੀ ਕੁੱਟੀ, ਮੀਟ ਰਿੰਨ੍ਹਿਆ, ਮੀਟ ਦੀ ਤਰੀ ਪਾਈ ਚੂਰੀ 'ਚ, ਵਿੱਚੇ ਦੇਸੀ ਘਿਓ ਪਾ ਕੇ ਚੂਰੀ ਕੁੱਟ ਕੇ ਵਧੀਆ ਐਨ ਥੁੰਨ ਤੁੰਨ ਕੇ ਚੰਗੀ ਤਰ੍ਹਾਂ ਉਹਦੇ ਵਿੱਚ ਸਿੰਗਾਂ 'ਚ ਭਰਤੀ, ਭਰਤੇ ਪੂਰੇ ਤੁੰਨ ਤੁੰਨ ਕੇ। ਤਾਂ ਬਾਗੇ ਫਿਰ ਰਾਤ ਨੂੰ ਜਿਵੇਂ ਦਿੱਤਾ ਹੋਇਆ ਸੀ ਟਾਈਮ, ਚੋਰੀ ਕਰਨ ਗਏ ਤਾਂ ਪਾੜ ਲਾ ਲਿਆ ਭਾਈ ਸੇਠ ਦੇ। ਪਾੜ ਲਾ ਕੇ ਉਹਨੇ ਇੱਕ ਜਣਾ ਵੜਿਆ, ਵੜ ਕੇ ਪਹਿਲਾਂ ਤਾਂ ਕੁੱਤੇ ਦੇਖੇ, ਕੁੱਤਿਆਂ ਦੇ ਮੂਹਰੇ ਸਿੰਗ ਸਿੱਟਤੇ ਦੋਹਾਂ ਕੁੱਤਿਆਂ ਦੇ ਮੂਹਰੇ। ਤਾਂ ਜੇ ਕੁੱਤੇ ਨੂੰ ਮੀਟ ਦੀ ਵੀ ਇੱਕ ਬੋਟੀ ਪਾ ਦਿਓ ਨਾ, ਤਾਂ ਕੁੱਤਾ ਜਮਾਂ ਹੀ ਨਹੀਂ ਭੌਂਕਦਾ, ਉਸੇ ਨੂੰ ਚੱਬੀ ਜਾਊਗਾ। ਤਾਂ ਭਾਈ ਕੁੱਤੇ ਤਾਂ ਉਹਦੇ ਲਾਗੇ ਉਹਨਾਂ ਨਾਲ ਸਿੰਗਾਂ ਦੇ ਨਾਲ ਚੱਬਣ ਸਿੰਗਾਂ ਨੂੰ, ਨਾ ਵਿੱਚੋਂ ਚੂਰੀ ਨਿਕਲੇ, ਨਾ ਉਹ ਖਾ ਸਕਣ, ਨਾ ਉਹ ਮੁੱਕੇ। ਤਾਂ ਉੱਧਰੋਂ ਉਹਨਾਂ ਨੇ ਜਦੋਂ ਅੰਦਰ ਵੜ ਗਏ ਤਾਂ ਉਹ ਜਿੱਥੇ ਸੇਠ ਦਾ ਗੱਲਾ ਹੁੰਦਾ, ਸਿੱਧਾ ਹੀ ਉੱਥੇ ਜਾ ਵੜੇ ਉਹ ਤਾਂ। ਤਾਂ ਕੱਟਿਆ ਉਹਦਾ ਗੱਲਾ ਸੇਠ ਦਾ, ਦੇਖਦੇ ਨੇ ਵਿੱਚ ਸੋਨੇ ਚਾਂਦੀ ਦੇ ਗਹਿਣੇ ਅਤੇ ਸੋਨੇ ਚਾਂਦੀ ਦੇ ਸਿੱਕੇ, ਪੈਸੇ ਨਗਦੀ ਦਾ ਢੇਰਾਂ ਦੇ ਢੇਰ ਪਏ ਨੇ। ਉਹਨਾਂ ਨੇ ਪਹਿਲਾਂ ਤਾਂ ਭਾਈ ਉਹ ਕੱਢੇ, ਉਹਨਾਂ ਦੀਆਂ ਗਠੜੀਆਂ ਬਣਾ ਲਈਆਂ, ਨਾਲ ਦੀ ਨਾਲ ਚੁਕਾਈ ਜਾਣ। ਨੌ ਬੰਦੇ ਹੈਗੇ ਸੀ। ਕਹਿਣ ਲੱਗੇ ਉਹਨਾਂ ਦੇ ਨਾਲ ਸ਼ਹਿਰ ਦੇ ਜੰਗਲ ਲੱਗਦਾ ਸੀ ਵੀ ਜੰਗਲ ਦੇ ਜਮਾਂ ਵਿਚਾਲੇ ਧਰ ਕੇ ਆਇਓ, ਕਿਸੇ ਨੂੰ ਮਾੜਾ ਮੋਟਾ ਵੀ ਕਿਸੇ ਨੂੰ ਦਿਸੇ ਨਾ। ਭਾਈ ਫੇਰ ਉਹਨਾਂ ਦਾ ਕੱਪੜਾ ਲੀੜਾ ਕੁੱਲ ਵਧੀਆ ਤੋਂ ਵਧੀਆ ਚੀਜ਼ ਗਠੜੀਆਂ ਲੈ ਗਏ ਉਹ ਤਾਂ ਭਰ ਭਰ ਕੇ ਬੰਨ੍ਹ ਕੇ। ਫੇਰ ਉਹਨਾਂ ਨੂੰ ਅੰਤ ਨੂੰ ਉਹ ਕਹਿਣ ਲੱਗਿਆ, ਕਹਿੰਦਾ ਕੌਲੀ ਕਹੀ ਤੀ ਉਹਨੇ, ਕੌਲੀ ਦਾ ਮਿਹਣਾ ਮਾਰਿਆ, ਕਹਿੰਦਾ ਰਸੋਈ 'ਚ ਚੱਲੋ ਭਾਂਡੇ ਚੱਕੋ। ਭਾਈ ਭਾਂਡਿਆਂ ਦੀਆਂ ਬੰਨ੍ਹ ਲਈਆਂ ਗਠੜੀਆਂ, ਇੱਕ ਚਮਚਾ ਵੀ ਨਹੀਂ ਛੱਡਿਆ। ਕਹਿੰਦਾ ਕੌਲੀ ਛੱਡਣੀ ਨਹੀਂ ਵੀ ਕਿਤੇ ਪਾਣੀ ਪੀਣ ਨੂੰ। ਤਾਂ ਜਦੋਂ ਤੁਰੇ ਜਾਂਦੇ ਨੇ, ਲੈ ਕੇ ਜਾਣ ਲੱਗੇ ਤਾਂ ਮੰਦਰ ਬਣਾਇਆ ਹੋਇਆ ਸੀ ਸੇਠ ਦਾ, ਉਹਦੇ ਵਿੱਚ ਬਣਾਈ ਹੋਈ ਸੀ ਘੰਟੀ, ਜਿਹੜੀ ਇਹ ਟੱਲੀ ਹੁੰਦੀ ਹੈ ਮੰਦਰ ਦੇ ਵਿੱਚ, ਉਹ ਵਜਾਉਂਦੇ ਨੇ ਫਿਰ ਜਦੋਂ ਸਵੇਰੇ ਸ਼ਾਮ ਪਾਠ ਕਰਦੇ ਨੇ, ਪੂਜਾ ਕਰਦੇ ਨੇ। ਉਹ ਹੈਗੀ ਸੀ ਚਾਂਦੀ ਦੀ ਅਤੇ ਉਹਦੇ ਵਿੱਚ ਇੱਕ ਵੱਡਾ ਸਾਰਾ ਫੀਤਾ ਪਾਇਆ ਹੋਇਆ ਸੀ, ਜਿਵੇਂ ਵੀ ਉਹ ਗਲ 'ਚ ਪੈ ਜਿਆ ਕਰੇ। ਤਾਂ ਜਾਂਦੇ ਹੋਇਆਂ ਨੂੰ ਭਾਈ ਉਹ ਦਿਸ ਗਈ, ਉਹ ਵੀ ਖਿੱਚ ਲਈ। ਬਾਗੇ ਲੈ ਕੇ ਗਏ ਤਾਂ ਹੁਣ ਇੱਧਰੋਂ ਤਾਂ ਰੌਲਾ ਪੈ ਗਿਆ ਵੀ ਚੋਰੀ ਹੋ ਗਈ, ਚੋਰੀ ਹੋ ਗਈ। ਸਵੇਰ ਨੂੰ ਤਾਂ ਉਹਨਾਂ ਨੇ ਕੀ ਕਰਿਆ, ਉੱਥੇ ਰਾਤ ਨੂੰ ਹੀ ਸ਼ਰਾਬ ਮੰਗਾਈ, ਮੀਟ ਪਹਿਲਾਂ ਹੀ ਲੈ ਕੇ ਆਏ ਹੋਏ ਸੀ ਜਸ਼ਨ ਮਨਾਉਣ ਨੂੰ, ਤਾਂ ਉੱਥੇ ਬੈਠ ਕੇ ਸ਼ਰਾਬਾਂ ਪੀਤੀਆਂ, ਮੀਟ ਖਾਧੇ। ਤਾਂ ਉਹਨਾਂ ਦੇ ਨੇੜੇ ਹੀ ਕਿਤੇ ਜੰਗਲ ਦੇ ਵਿੱਚ ਇੱਕ ਸ਼ੇਰ ਰਹਿੰਦਾ ਸੀ ਅਤੇ ਉਹਦਾ ਸ਼ੀਂਹਣੀ ਨੇ ਬੱਚੇ ਦਿੱਤੇ ਹੋਏ ਸੀ। ਤਾਂ ਭਾਈ ਉਹ ਤਾਂ ਜਦੋਂ ਉਹਨਾਂ ਨੂੰ ਆਈ ਮੀਟ ਦੀ ਵਾਸ਼ਨਾ, ਸ਼ੇਰ ਤਾਂ ਆ ਗਏ, ਉਹ ਤਾਂ ਚਾਰੇ ਪੰਜੇ ਉੱਠ ਕੇ ਘੇਰ ਲਏ ਉਹਨਾਂ ਨੇ। ਤਾਂ ਘੇਰੇ ਹੋਏ, ਗੱਲ ਮੁਕਾਓ ਵੀ ਉਹ ਨੌ ਦੇ ਨੌ ਬੰਦਿਆਂ ਨੂੰ ਇਹ ਚੂੰਡ ਗਏ। ਜਿੰਨੇ ਉਹਨਾਂ ਤੋਂ ਖਾਧਿਆ ਗਿਆ ਖਾ ਲਿਆ, ਬਾਕੀ ਦਿਆਂ ਨੂੰ ਗਿੱਦੜ ਗੁੱਦੜ ਖਾ ਗਏ। ਗਿੱਦੜ ਹੁੰਦੇ ਨੇ ਕੁੱਤੇ ਵਰਗੇ, ਉਹ ਖਾ ਪੀ ਗਏ। ਜਾਣੀ ਕਿ ਉੱਥੇ ਨੌ ਬੰਦਿਆਂ ਦੇ ਕਰੰਗ ਪਏ, ਕੋਈ ਕਿਧਰੇ ਪਿਆ, ਕੋਈ ਕਿਧਰੇ ਪਿਆ, ਐਂ ਖੰਡਿਆਏ ਪਏ। ਹੁਣ ਭਾਈ ਉੱਥੇ ਬਾਂਦਰ ਆ ਗਏ, ਜੰਗਲ ਸੀ, ਬਾਂਦਰਾਂ ਦਾ ਟੋਲਾ ਆਇਆ ਤਾਂ ਉਹਨਾਂ ਨੇ ਦੇਖੇ ਵੀ ਆਹ ਗਠੜੀਆਂ 'ਚ ਭਾਂਡੇ ਪਏ ਦਿਸਣ। ਉਹ ਇਹ ਨਕਲਚੀ ਤਾਂ ਹੁੰਦੇ ਹੀ ਨੇ ਬਾਂਦਰ। ਤਾਂ ਕਿਸੇ ਨੇ ਕੌਲਾ ਸਿਰ 'ਤੇ ਮੂਧਾ ਮਾਰਿਆ, ਕਿਸੇ ਨੇ ਬਾਟੀ ਮਾਰੀ, ਉਹ ਖੰਡਿਆ ਤੇ ਖੰਡਿਆ ਕੇ ਭਾਈ ਉਹਨਾਂ ਨੂੰ ਵਿੱਚੋਂ ਟੱਲੀ ਮਿਲ ਗਈ, ਉਹ ਘੰਟੀ। ਤਾਂ ਇੱਕ ਬਾਂਦਰ ਨੇ ਉਹ ਆਪਦੇ ਗਲ 'ਚ ਪਾਈ, ਵਜਾਉਣ ਲੱਗ ਗਿਆ। ਪਰਾਂ ਦੂਰ ਜਾ ਕੇ ਵਜਾਉਣ ਲੱਗਿਆ ਤਾਂ ਜਿਹੜੇ ਹੋਰ ਬਾਂਦਰ ਸੀ ਉਹ ਮੂਹਰੇ ਨੱਚਣ ਲੱਗ ਗਏ, ਕਿਉਂ ਇਹ ਹੁੰਦੇ ਹੀ ਇਹੋ ਜਿਹੇ ਨੇ ਨਕਲਚੀ। ਭਾਈ ਚੱਲ ਨੌ ਬੰਦੇ ਤਾਂ ਊਂ ਮਰ ਗਏ, ਇਹ ਘੰਟੀ ਵਜਾਉਂਦਾ, ਸ਼ੇਰ ਅਤੇ ਸ਼ੀਂਹਣੀ ਬੱਚੇ ਖਾ ਪੀ ਕੇ ਰੱਜ ਕੇ ਉਹ ਵਗ ਗਏ। ਹੁਣ ਤੜਕੇ ਨੂੰ ਜੰਗਲ ਦੇ ਵਿੱਚ ਲੱਕੜਹਾਰਾ ਆਉਂਦੇ ਨੇ, ਲੱਕੜਹਾਰੇ ਇਕੱਠੇ ਹੋ ਕੇ ਆਉਂਦੇ ਹੁੰਦੇ ਲੱਕੜਾਂ ਲੈਣ। ਤਾਂ ਜਦੋਂ ਪਹੁੰਚੇ ਉੱਥੇ, ਉਹਨਾਂ ਨੇ ਦੇਖਿਆ ਵੀ ਆਹ ਇੱਕ ਬੰਦੇ ਦਾ ਕਰੰਗ ਪਿਆ। ਆਲਾ ਦੁਆਲਾ ਦੇਖਿਆ, ਗਾਹਾਂ ਨੂੰ ਗਏ ਤਾਂ ਦੇਖ ਲਏ ਉਹਨਾਂ ਨੇ ਤਾਂ ਅੱਠ ਸੱਤ ਪਏ, ਉੱਥੋਂ ਹੀ ਮੁੜ ਆਏ। ਘੰਟੀ ਵੱਜਦੀ ਸੁਣੇ ਨਾਲੇ ਉਹਨਾਂ ਨੂੰ, ਆ ਕੇ ਸਿੱਧਾ ਰਾਜੇ ਦੇ ਗਏ। ਰਾਜੇ ਨੂੰ ਕਹਿਣ ਲੱਗੇ ਵੀ ਮਹਾਰਾਜ, ਜੰਗਲ ਦੇ ਵਿੱਚ ਲੱਕੜਾਂ ਅਸੀਂ ਰੋਜ਼ ਹੀ ਲੈਣ ਜਾਂਦੇ ਹਾਂ, ਵੀ ਅੱਜ ਤਾਂ ਉੱਥੇ ਕੋਈ ਜਿੰਨ ਭੂਤ ਹੈ, ਨਾਲੇ ਤਾਂ ਘੰਟੀ ਵੱਜ ਰਹੀ ਹੈ, ਨਾਲੇ ਉੱਥੇ ਬੰਦੇ ਅਸੀਂ ਸਾਨੂੰ ਜਿਹੜੇ ਦਿਸੇ ਨੇ ਸੱਤ ਅੱਠ ਬੰਦੇ ਨੇ, ਪਤਾ ਨਹੀਂ ਕਿੰਨੇ ਕੁ ਹੋਣਗੇ ਹੋਰ, ਵੀ ਉਹਨਾਂ ਦੇ ਕਰੰਗ ਪਏ ਨੇ, ਜਮਾਂ ਬੰਦੇ ਖਾਧੇ ਪਏ ਨੇ, ਕੁਛ ਨਹੀਂ, ਮਾਸ ਦਾ ਲੋਥੜਾ ਵੀ ਨਹੀਂ ਛੱਡਿਆ, ਕਰੰਗ ਕਰੰਗ ਪਏ ਨੇ। ਭਾਈ ਰਾਜੇ ਨੇ ਨਾਲੇ ਤਾਂ ਸ਼ਹਿਰ ਦੇ ਵਿੱਚ ਪਟਿਆ ਤੇ ਕਹਿੰਦੇ ਡੌਂਡੀ ਪਿੱਟ ਦੋ। ਜਿਉਂ ਮਨਿਆਦੀ ਕਰਵਾਈ ਵੀ ਭਾਈ ਜੰਗਲ 'ਚ ਨਾ ਕੋਈ ਜਾਇਓ, ਉੱਥੇ ਕੋਈ ਜਿੰਨ ਭੂਤ ਹੈ ਅੱਜ, ਵੀ ਬਹੁਤ ਬੰਦੇ ਮਾਰੇ ਪਏ ਨੇ। ਤਾਂ ਨਾਲੇ ਕਹਿ ਤਾ ਵੀ ਜਿਹੜਾ ਕੋਈ ਉਹ ਜਿੰਨ ਭੂਤ ਨੂੰ ਮਾਰੂਗਾ ਜਾ ਕੇ, ਉਹਨੂੰ ਮੂੰਹ ਮੰਗਿਆ ਇਨਾਮ ਦੇਵਾਂਗੇ। ਤਾਂ ਵਿੱਚੋਂ ਲੋਕ ਜਿਹੜੇ ਸ਼ਹਿਰ 'ਚ ਰਹਿੰਦੇ ਸੀ, ਚੰਗੇ ਬੰਦੇ, ਪੈਸੇ ਵਾਲੇ, ਉਹ ਤਾਂ ਸ਼ਹਿਰ ਛੱਡ ਕੇ ਹੀ ਜਾਣ ਲੱਗ ਗਏ। ਫਿਰ ਰਾਜੇ ਨੇ ਸੋਚਿਆ ਵੀ ਐਂ ਤਾਂ ਫਿਰ ਕੰਮ ਖਰਾਬ ਆ, ਵੀ ਛੇਤੀ ਤੋਂ ਛੇਤੀ ਫਿਰ ਮਨਿਆਦੀ ਕਰਵਾਈ ਵੀ ਆਵੋ, ਜੇ ਕੋਈ ਮਾਰ ਸਕਦਾ ਤਾਂ ਮੂੰਹ ਮੰਗਿਆ ਇਨਾਮ ਮਿਲੂਗਾ। ਭਾਈ ਕੋਈ ਨਾ ਆਇਆ। ਇੱਕ ਮਾਂ ਪੁੱਤ ਰਹਿੰਦੇ ਸੀ, ਬਜ਼ੁਰਗ ਖਾਸੀ ਠੀਕ ਸੀ, ਉਮਰ ਦੀ ਬਾਹਲੀ ਵੱਡੀ ਨਹੀਂ ਸੀ, ਸੱਠ ਕੁ ਸਾਲ ਦੀ। ਉਹਨੇ ਨੌਜਵਾਨ ਮੁੰਡਾ ਸੀ, ਉਹ ਆ ਗਈ ਉੱਥੇ ਰਾਜੇ ਕੋਲ। ਆ ਕੇ ਕਹਿਣ ਲੱਗੀ, ਮਹਾਰਾਜ ਮੈਨੂੰ ਤਿੱਖੀ ਜਿਹੀ ਕੋਈ ਤਲਵਾਰ ਦਿਓ, ਮੈਂ ਜਾਊਂਗੀ ਜੰਗਲ 'ਚ। ਭਾਈ ਰਾਜੇ ਨੇ ਤਲਵਾਰ ਦਿੱਤੀ, ਨਾਲੇ ਉਹਨੂੰ ਚੁਕੰਨਾ ਕਰਿਆ ਵੀ ਭਾਈ ਤੇਰੀ ਜਿੰਦ ਜਾਨ ਤੇਰੇ ਹੱਥ 'ਚ ਹੈ, ਦੇਖ ਕੇ ਕੰਮ ਕਰੀਂ। ਤਾਂ ਲੈ ਕੇ ਤਲਵਾਰ ਉਹ ਘਰ ਨੂੰ ਆ ਗਈ। ਘਰੇ ਆ ਕੇ ਆਪਦੇ ਮੁੰਡੇ ਨੂੰ ਬਹੁਤ ਘੁੱਟ ਕੇ ਪਿਆਰ ਕਰਿਆ। ਉਹਨੂੰ ਕਹਿਣ ਲੱਗੀ, ਲੈ ਪੁੱਤ, ਜੇ ਤਾਂ ਮੈਂ ਬਚ ਕੇ ਆ ਗਈ ਫੇਰ ਤਾਂ ਤੇਰੀ ਸਾਰੀ ਜ਼ਿੰਦਗੀ ਤੈਨੂੰ ਨਿਹਾਲ ਕਰ ਦੇਣਗੇ, ਰਾਜਾ ਆਪਾਂ ਨੂੰ ਇੰਨਾ ਕੁਛ ਦੇਊਗਾ। ਵੀ ਜੇ ਮੈਂ ਮਰ ਗਈ ਫਿਰ ਤੂੰ ਨੌਜਵਾਨ ਹੈ, ਆਪਦੀ ਦਿਹਾੜੀ ਦੱਪਾ ਕਰਕੇ ਆਪਦਾ ਟਾਈਮ ਪਾਸ ਕਰੀਂ, ਵੀ ਡੋਲੀਂ ਨਾ ਜਮੀਂ। ਚਲੋ ਮੁੰਡੇ ਨੇ ਰੋਕੀ ਬਥੇਰੀ, ਉਹ ਨਾ ਰੁਕੀ। ਕਿਉਂ? ਉਹਨੂੰ ਵੀ ਐਂ ਹੋ ਗਿਆ ਵੀ ਜੇ ਖਬਰ ਹੈ ਮੇਰੀ ਗਰੀਬੀ ਚੱਕੀ ਜਾਵੇ, ਵੀ ਜੇ ਮੈਂ ਸਫਲ ਹੋ ਗਈ। ਤਾਂ ਉਹ ਗਈ ਜਦੋਂ, ਉਹ ਹੈਗੀ ਸੀ ਸਮਝਦਾਰ ਜਨਾਨੀ। ਉਹ ਭਾਈ ਜਦੋਂ ਗਈ ਗਾਹਾਂ, ਉਹਨੇ ਦੇਖੀਆਂ ਵੀ ਗਠੜੀਆਂ ਪਈਆਂ ਨੇ। ਉਹਨੇ ਦੇਖਿਆ ਵੀ ਆਹ ਭਾਂਡਿਆਂ ਦੀ ਗਠੜੀ। ਭਾਂਡੇ ਦੇਖਣ ਲੱਗੀ ਜਦੋਂ, ਉਹਨੇ ਦੇਖਿਆ ਵੀ ਭਾਂਡੇ ਤਾਂ ਨਾ ਲਿਬੜੇ ਨੇ, ਮਾਂਜੇ ਹੋਏ ਸਾਫ਼ ਭਾਂਡੇ ਨੇ, ਕਿਸੇ ਨੂੰ ਕੋਈ ਖੂਨ ਖਾਨ ਦਾ ਧੱਬਾ ਨਹੀਂ ਲੱਗਿਆ ਹੋਇਆ, ਛਿੱਟਾ ਛੁੱਟਾ, ਕੋਈ ਮਿੱਟੀ ਨਹੀਂ ਲੱਗੀ ਹੋਈ, ਕੋਈ ਸਬਜ਼ੀ ਦਾਲ ਪਾਣੀ ਵਾਲੇ ਨਹੀਂ ਹਨ, ਵੀ ਤਾਂ ਮਾਂਜੇ ਹੁੰਦੇ ਨੇ ਜਿਵੇਂ ਐਂ ਨੇ ਭਾਂਡੇ। ਉਹ ਸਮਝ ਗਈ ਵੀ ਇਹ ਤਾਂ ਉਸ ਸੇਠ ਦਾ ਸਮਾਨ ਹੈ ਜਿਹਦੇ ਚੋਰੀ ਹੋਈ ਹੈ ਰਾਤ।
ਤਾਂ ਭਾਈ ਉਹਨੇ ਕੀ ਕਰਿਆ, ਗਾਹਾਂ ਨੂੰ ਹੋਈ ਵੀ ਜਿੱਧਰੋਂ ਟੱਲੀ ਦੀ ਆਵਾਜ਼ ਆ ਰਹੀ ਸੀ, ਤਾਂ ਜਾ ਕੇ ਉਹਨੇ ਦੇਖਿਆ ਦੂਰੋਂ ਹੀ ਵੀ ਬਾਂਦਰ ਨੱਚ ਰਹੇ ਨੇ, ਇੱਕ ਦੇ ਗਲ 'ਚ ਟੱਲੀ ਆ, ਉਹ ਟੱਲੀ ਵਜਾ ਰਿਹਾ। ਪਿੱਛੇ ਹੀ ਮੁੜ ਆਈ, ਘਰੇ ਆ ਗਈ। ਆ ਕੇ ਆਪਦੇ ਮੁੰਡੇ ਨੂੰ ਕਹਿਣ ਲੱਗੀ, ਜਾ ਪੁੱਤ, ਹੱਟੀ ਤੋਂ ਮੈਨੂੰ ਦੋ ਕਿੱਲੋ ਖਿੱਲਾਂ ਲਿਆ ਕੇ ਦੇ। ਹੁਣ ਖਿੱਲਾਂ ਹੌਲੀਆਂ ਹੁੰਦੀਆਂ ਨੇ, ਦੋ ਕਿੱਲੋ ਬਹੁਤ ਹੋ ਗਈਆਂ, ਚੜ੍ਹ ਗਈਆਂ। ਭਾਈ ਲਿਆਈ ਖਿੱਲਾਂ, ਲਿਆ ਕੇ ਮੁੰਡੇ ਨੂੰ ਕਹਿਣ ਲੱਗੀ ਵੀ ਤੂੰ ਵੀ ਆ ਜਾ ਮੇਰੇ ਨਾਲ, ਆਪਾਂ ਫਿਰ ਉੱਥੋਂ ਸੋਨਾ ਚਾਂਦੀ ਦੇ ਢੇਰ ਨੇ। ਉਹ ਕਹਿੰਦਾ, ਮਾਂ ਤਾਂ ਆਪਾਂ ਨੂੰ ਜਦੋਂ ਤੂੰ ਕੁਛ ਕਰੀ ਆਵੇਂਗੀ, ਕਹਿੰਦਾ ਆਪਾਂ ਨੂੰ ਰਾਜਾ ਬਥੇਰਾ ਕੁਛ ਦੇ ਦੂ। ਉਹ ਕਹਿੰਦੀ, ਚੱਲ ਐਂ ਵੀ ਠੀਕ ਹੈ। ਭਾਈ ਉਹਨੇ ਕੀ ਕੀਤਾ, ਜਾ ਕੇ ਉਹਨੇ ਤਾਂ ਪਰਾਂ ਨੂੰ ਖਿੱਲਾਂ ਖੰਡਿਆਈਆਂ, ਤਾਂ ਸਾਰੇ ਬਾਂਦਰ ਉੱਧਰ ਨੂੰ ਵਗ ਗਏ। ਜਿਹਦੇ ਗਲ 'ਚ ਟੱਲੀ ਤੀ, ਉਹਨੇ ਵੀ ਟੱਲੀ ਮਾਰੀ ਵਗਾ ਕੇ ਕੱਢ ਕੇ ਗਲ 'ਚੋਂ, ਉਹ ਵੀ ਵਗ ਗਿਆ ਉੱਥੇ ਖਾਣ ਖਿੱਲਾਂ। ਤਾਂ ਉਹਨੇ ਬੁੜੀ ਨੇ ਟੱਲੀ ਚੱਕੀ, ਉਹ ਜੇਬ 'ਚ ਪਾ ਲਈ। ਤਾਂ ਜਿੰਨਾ ਕੁ ਚੱਕਿਆ ਗਿਆ ਉਹ ਤੋਂ ਸੋਨੇ ਦੀਆਂ ਚੱਕ ਲਿਆਈ ਭਾਈ ਚੀਜ਼ਾਂ। ਆ ਕੇ ਰਾਜੇ ਨੂੰ ਕਹਿਣ ਲੱਗੀ ਬਈ ਮਹਾਰਾਜ, ਉੱਥੇ ਕੁਛ ਨਹੀਂ ਹੈਗਾ, ਵੀ ਬੰਦੇ ਜਿਹੜੇ ਕਰੰਗ ਨੇ ਉਹ ਚੋਰਾਂ ਦੇ ਹੀ ਹੋਣਗੇ, ਵੀ ਸਮਾਨ ਜਿਹੜੀ ਆਪਣੇ ਸੇਠ ਦੇ ਚੋਰੀ ਹੋਈ ਹੈ ਵੀ ਉਹਦਾ ਸਮਾਨ ਲੱਗਦਾ ਮੈਨੂੰ ਤਾਂ, ਗਠੜੀਆਂ ਬੰਨੀਆਂ ਹੋਈਆਂ, ਵੀ ਸ਼ੇਰਾਂ ਸ਼ੂਰਾਂ ਨੇ ਉਹ ਖਾ ਲਏ ਹੋਣਗੇ ਬੰਦੇ, ਵੀ ਟੱਲੀ ਤੀ ਜਿਹੜੀ ਉਹ ਆਹ ਵਜਾਉਂਦਾ ਸੀ ਬਾਂਦਰ, ਦੂਜੇ ਨੱਚਦੇ ਸੀ, ਵੀ ਹੋਰ ਕੋਈ ਜਿੰਨ ਭੂਤ ਨਹੀਂ ਹੈਗਾ ਉੱਥੇ। ਤਾਂ ਭਾਈ ਉਹਨੇ ਦੇਖਿਆ, ਜਦੋਂ ਬੰਦੇ ਹੋਰ ਭੇਜੇ, ਸੇਠ ਬੁਲਾਇਆ ਵੀ ਦੇਖ ਸਮਾਨ ਤੇਰਾ? ਉਹਨੇ ਦੇਖਿਆ ਵੀ ਹਾਂ, ਮੇਰਾ ਸਾਰਾ ਸਮਾਨ। ਤਾਂ ਨਾਲੇ ਤਾਂ ਭਾਈ ਉਹ ਉਹਨੂੰ ਰਾਜੇ ਨੇ ਸਾਰਾ ਸਮਾਨ ਉਹਦਾ ਚੁਕਾਤਾ ਸੇਠ ਦਾ, ਨਾਲੇ ਜਿਹੜੀ ਉਹ ਮਾਤਾ ਸੀ ਨਾ ਬੁੜੀ, ਉਹਨੂੰ ਕਹਿਣ ਲੱਗਿਆ ਬਈ ਅੱਜ ਦਾ ਤੈਨੂੰ ਜੋਤਾ ਦਿੰਨਾ, ਇੱਕ ਜੋਤੇ 'ਚ ਤੂੰ, ਜੋਤੇ ਦਾ ਮਤਲਬ ਹੁੰਦਾ ਵੀ ਅੱਧਾ ਦਿਨ, ਵੀ ਜਿੰਨਾ ਸਮਾਨ ਤੂੰ ਢੋ ਸਕਦੀ ਐ ਮੇਰੇ ਮਹਿਲਾਂ 'ਚੋਂ, ਜਿਹੜੀ ਚੀਜ਼ ਚੱਕਣੀ ਹੈ ਚੱਕ ਲੈ, ਢੋ ਲੈ। ਤਾਂ ਭਾਈ ਕਹਿੰਦਾ ਵੀ ਨੌਕਰਾਂ ਨੂੰ ਕਹਿੰਦਾ ਵੀ ਸਾਰੇ ਦਵਾਰ ਖੋਲ੍ਹ ਦਿਉ, ਕੋਈ ਕਮਰਾ ਬੰਦ ਨਾ ਹੋਵੇ, ਖਜ਼ਾਨਾ ਨਾ ਬੰਦ ਹੋਵੇ, ਵੀ ਜੋ ਇਹਦੀ ਇੱਛਾ ਇਹ ਚੱਕੂਗੀ। ਭਾਈ ਉਹ ਤਾਂ ਮਾਂ ਪੁੱਤ ਨੇ ਪੈਸੇ ਕੀ, ਸੋਨਾ ਚਾਂਦੀ ਕੀ, ਉਹਨਾਂ ਨੇ ਤਾਂ ਘਰੇ ਰਾਸ਼ਨ ਕੀ, ਦੁਪਹਿਰ ਦਾ ਟਾਈਮ ਬਹੁਤ ਤੀ, ਘੰਟੇ ਉਹਨਾਂ ਕੋਲੇ ਪੰਜ ਛੇ ਘੰਟੇ ਹੈਗੇ ਤੇ ਢੋ ਲਿਆ ਸਮਾਨ। ਉਹਨਾਂ ਦੀ ਗਰੀਬੀ ਚੱਕੀ ਗਈ ਸੇਠ ਦਾ, ਸੇਠ ਨੂੰ ਮਾਲ ਮਿਲ ਗਿਆ। ਤਾਂ ਇੰਨੀ ਕੁ ਬਾਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਧੰਨਵਾਦ ਜੀ।